ਦੋਸਤੋ, ਦੋ ਖਬਰਾਂ ਸਾਹਮਣੇ ਆ ਰਹੀਆਂ ਨੇ। ਪਹਿਲੀ ਖਬਰ ਮੋਗਾ ਤੋਂ ਆ ਰਹੀ ਆ ਅਤੇ ਦੂਜੀ ਖਬਰ ਚੰਡੀਗੜ੍ਹ ਤੋਂ ਆ ਰਹੀ ਆ। ਇਹਨਾਂ ਦੋਨਾਂ ਖਬਰਾਂ ਬਾਰੇ ਤੁਹਾਨੂੰ ਅੱਗੇ ਜਾਣਕਾਰੀ ਦਿੰਦੇ ਆ। ਜਿਹੜੀ ਪਹਿਲੀ ਖਬਰ ਮੋਗਾ ਤੋਂ ਆ ਰਹੀ ਆ, ਦੱਸਿਆ ਇਹ ਜਾ ਰਿਹਾ ਕਿ ਸੁਖਵਿੰਦਰ ਸਿੰਘ ਜਿਹੜਾ ਟਰੈਵਲ ਏਜੰਟ ਆ ਤੇ ਉਹਦੀ ਮਾਂ ਅਤੇ ਹੋਰ ਚਾਰ ਵਿਅਕਤੀਆਂ ਦੇ ਸਮੇਤ ਜਿਹੜਾ ਮਾਮਲਾ ਦਰਜ ਕੀਤਾ ਗਿਆ ਹੈ। ਤੁਹਾਨੂੰ ਇਸ ਬਾਰੇ ਪੂਰੀ ਜਾਣਕਾਰੀ ਦਿੰਦੇ ਆ ਕਿ ਤੁਹਾਨੂੰ ਪਤਾ ਹੀ ਕਿ ਅਮਰੀਕਾ ਤੋਂ ਨੌਜਵਾਨ ਜਿਹੜੇ ਡਿਪੋਰਟ ਹੋ ਕੇ ਆ ਰਹੇ ਆ, ਤਾਂ ਇੱਕ ਜਿਹੜਾ ਧਰਮਕੋਟ ਦੇ ਪਿੰਡ ਪੰਡੋਰੀ ਦੇ ਇੱਕ ਜਿਹੜਾ ਜਸਵਿੰਦਰ ਵਿਅਕਤੀ ਆ, ਉਸ ਨੂੰ ਸੁਖਵਿੰਦਰ ਸਿੰਘ ਟਰੈਵਲ ਏਜੰਟ ਨੇ 2 ਨੰਬਰ ਦੇ ਵਿੱਚ ਉਸ ਨੂੰ ਬਾਹਰ ਭੇਜਿਆ ਸੀ। ਜਦੋਂ ਉਹ ਵਿਅਕਤੀ ਡਿਪੋਰਟ ਹੋ ਕੇ ਪੰਜਾਬ ਵਾਪਸ ਆਇਆ ਤਾਂ ਉਸ ਨੇ ਸੁਖਵਿੰਦਰ ਸਿੰਘ ਅਤੇ ਉਸ ਦੀ ਮਾਂ ਦੇ ਸਮੇਤ ਹੋਰ ਜਿਹੜੇ ਚਾਰ ਵਿਅਕਤੀ ਸੀ, ਉਹਨਾਂ ਦੇ ਉੱਪਰ ਜਿਹੜਾ ਮਾਮਲਾ ਦਰਜ ਕਰਵਾ ਦਿੱਤਾ ਗਿਆ ਹੈ ਤੇ ਪੁਲਿਸ ਨੇ ਹੁਣ ਆਪਣੀ ਜਿਹੜੀ ਕਾਰਵਾਈ ਕਰਨੀ ਸ਼ੁਰੂ ਕਰ ਦਿੱਤੀ ਗਈ ਹੈ। ਤੁਹਾਨੂੰ ਇੱਕ ਵਾਰੀ ਫੇਰ ਦੱਸ ਦਈਏ ਕਿ ਸੁਖਵਿੰਦਰ ਸਿੰਘ ਜਿਹੜਾ ਟਰੈਵਲ ਏਜੰਟ ਸੀ, ਉਸ ਦੇ ਉੱਪਰ ਠੱਗੀ ਅਤੇ 2 ਨੰਬਰ ਦੇ ਕੇਸ ਜਿਹੜਾ ਮਾਮਲਾ ਦਰਜ ਕਰ ਲਿਆ ਗਿਆ ਹੈ। ਇਸ ਬਾਰੇ ਤੁਹਾਨੂੰ ਪੂਰੀ ਜਾਣਕਾਰੀ ਅੱਗੇ ਦਿੰਨੇ ਆ ਕਿ ਤੁਹਾਨੂੰ ਪਤਾ ਹੈ ਕਿ ਜਿਹੜਾ ਅਮਰੀਕਾ ਦੇ ਵਿੱਚ ਨੌਜਵਾਨ ਡਿਪੋਰਟ ਹੋ ਕੇ ਆ ਰਹੇ ਆ, ਪਰ ਉਹਨਾਂ ਵਿਅਕਤੀਆਂ ਨੇ ਇਹ ਕਿਹਾ ਕਿ ਅਸੀਂ ਤਾਂ ਪਹਿਲਾਂ ਇੱਕ ਨੰਬਰ ਦੇ ਵਿੱਚ ਸਾਨੂੰ ਕਹਿ ਕੇ ਤਾਂ ਇੱਕ ਨੰਬਰ ਵਿੱਚ ਭੇਜਦੇ ਆ, ਪਰ ਜਦੋਂ ਹੁਣ ਅਸੀਂ ਡਿਪੋਰਟ ਹੋ ਕੇ ਆਏ ਆ ਤੇ ਡੋਂਕੀ ਲਾ ਕੇ ਜਦੋਂ ਅਮਰੀਕਾ ਜਾਂਦੇ ਆ, ਫਿਰ ਸਾਨੂੰ ਪਤਾ ਲੱਗਦਾ ਹੈ ਕਿ ਇੱਕ ਨੰਬਰ ਦਾ ਬਹਾਨਾ ਲਾ ਕੇ ਸਾਨੂੰ 2 ਨੰਬਰ ਦੇ ਵਿੱਚ ਬਾਹਰ ਭੇਜਿਆ ਗਿਆ ਹੈ। ਤਾਂ ਇਸ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਅਮਰੀਕਾ ਦੇ ਵਿੱਚੋਂ ਪਿੰਡ ਧਰਮਕੋਟ ਪੰਡੋਰੀ ਦੇ ਇੱਕ ਪਿੰਡ ਦੇ ਵਿੱਚੋਂ ਇੱਕ ਜਸਵਿੰਦਰ ਸਿੰਘ ਨਾਂ ਦਾ ਵਿਅਕਤੀ ਜਦੋਂ ਉਹ ਡਿਪੋਰਟ ਹੋ ਕੇ ਪੰਜਾਬ ਵਾਪਸ ਆਇਆ ਤਾਂ ਉਸ ਨੇ ਸੁਖਵਿੰਦਰ ਸਿੰਘ ਟਰੈਵਲ ਏਜੰਟ ਅਤੇ ਉਸ ਦੀ ਮਾਂ ਤੇ ਹੋਰ ਚਾਰ ਵਿਅਕਤੀਆਂ ਤੇ ਜਿਹੜਾ ਮਾਮਲਾ ਦਰਜ ਕਰਵਾ ਦਿੱਤਾ ਗਿਆ ਹੈ। ਤੁਹਾਨੂੰ ਇੱਕ ਵਾਰੀ ਫੇਰ ਦੱਸ ਦਈਏ ਕਿ ਇਹ ਜਿਹੜੀ ਖਬਰ ਆ ਮੋਗਾ ਤੋਂ ਆ ਰਹੀ ਹੈ। ਦੱਸਿਆ ਇਹ ਜਾ ਰਿਹਾ ਕਿ ਇੱਕ ਜਸਵਿੰਦਰ ਨਾਂ ਦਾ ਵਿਅਕਤੀ ਜੋ ਅਮਰੀਕਾ ਤੋਂ ਡਿਪੋਰਟ ਹੋ ਕੇ ਆਇਆ ਹੈ, ਤਾਂ ਉਸ ਨੇ ਜਿਹੜਾ ਸੁਖਵਿੰਦਰ ਸਿੰਘ ਨਾਂ ਦਾ ਟਰੈਵਲ ਏਜੰਟ ਆ, ਉਹਦੇ ਉੱਪਰ FIR ਜਿਹੜੀ ਦਰਜ ਕਰਵਾ ਦਿੱਤੀ ਗਈ ਹੈ। ਤਾਂ ਉਸ ਦੇ ਉੱਪਰ ਜਿਹੜਾ ਮਾਮਲਾ ਸ਼ੁਰੂ ਕਰ ਦਿੱਤਾ ਗਿਆ ਹੈ, ਪੁਲਿਸ ਵੱਲੋਂ ਉਹਦੇ ਉੱਪਰ ਜਿਹੜਾ ਮਾਮਲਾ ਸ਼ੁਰੂ ਕਰ ਦਿੱਤਾ ਗਿਆ ਹੈ। ਉਸ ਜਸਵਿੰਦਰ ਸਿੰਘ ਨੇ ਕਿਹਾ ਕਿ ਮੈਨੂੰ ਜਦੋਂ ਇਸ ਟਰੈਵਲ ਏਜੰਟ ਨੇ ਅਮਰੀਕਾ ਭੇਜਿਆ ਸੀ ਤਾਂ ਮੈਨੂੰ ਉਦੋਂ ਕਿਹਾ ਸੀ ਕਿ ਮੈਂ ਤੈਨੂੰ ਇੱਕ ਨੰਬਰ ਦੇ ਵਿੱਚ ਭੇਜ ਰਿਹਾ ਹਾਂ, ਪਰ ਜਦੋਂ ਉਹ ਡਿਪੋਰਟ ਹੋ ਕੇ ਆਇਆ ਤਾਂ ਉਸ ਨੂੰ ਪਤਾ ਲੱਗਿਆ ਕਿ ਮੇਰੇ ਨਾਲ ਬਹੁਤ ਵੱਡੀ ਧੋਖਾਧੜੀ ਠੱਗੀ ਹੋ ਗਈ ਆ। ਤਾਂ ਇਸ ਨੂੰ ਮੱਦੇਨਜ਼ਰ ਰੱਖਦਿਆਂ ਹੋਇਆ ਜਸਵਿੰਦਰ ਸਿੰਘ ਨੇ ਸੁਖਵਿੰਦਰ ਸਿੰਘ ਟਰੈਵਲ ਏਜੰਟ ਅਤੇ ਉਸ ਦੀ ਮਾਂ ਤੇ ਹੋਰ ਜਿਹੜੇ ਚਾਰ ਵਿਅਕਤੀ ਸੀ, ਉਹਨਾਂ ਦੇ ਉੱਪਰ ਜਿਹੜਾ ਮਾਮਲਾ ਦਰਜ ਕੀਤਾ ਗਿਆ ਹੈ। ਅਤੇ ਦੂਜੀ ਖਬਰ ਜਿਹੜੀ ਆ ਰਹੀ ਹੈ ਚੰਡੀਗੜ੍ਹ ਤੋਂ, ਦੱਸਿਆ ਇਹ ਜਾ ਰਿਹਾ ਕਿ ਇੱਕ 10 ਸਾਲਾਂ ਦੀ ਜਿਹੜੀ ਬੱਚੀ ਸੀ, ਉਹਦੇ ਨਾਲ ਇੱਕ ਨਸ਼ੇੜੀ ਵਿਅਕਤੀ ਨੇ ਜਬਰ ਜਨਾਹ ਕੀਤਾ ਹੈ। ਪਰ ਇਹ ਜਿਹੜੀ ਗੱਲ ਆ ਬਹੁਤ ਹੀ ਦਿਲ ਨੂੰ ਦਹਿਲਾਉਣ ਵਾਲੀ ਹੈ ਅਤੇ ਸਾਰਿਆਂ ਲੋਕਾਂ ਅਤੇ ਸਾਰੇ ਸਮਾਜ ਨੂੰ ਸ਼ਰਮਸ਼ਾਰ ਕਰਨ ਵਾਲੀ ਆ ਰਹੀ ਆ, ਕਿਉਂਕਿ ਤੁਹਾਨੂੰ ਪਤਾ ਹੈ ਕਿ ਅੱਜ ਕੱਲ੍ਹ ਦੇ ਜਿਹੜੇ ਨੌਜਵਾਨ ਆ, ਕੋਈ ਵੀ ਰੁਜ਼ਗਾਰ ਨਾ ਮਿਲਣ ਕਰਕੇ ਉਹ ਨਸ਼ੇ ਦੀ ਦੌਰ ਵਿੱਚ ਚੱਲ ਜਾਂਦੇ ਆ। ਤਾਂ ਜਦੋਂ ਉਹ ਨਸ਼ਾ ਵਰਤ ਲੈਂਦੇ ਆ ਤਾਂ ਉਹਨਾਂ ਦਾ ਜਿਹੜਾ ਦਿਮਾਗ ਆ ਕੰਮ ਕਰਨੋਂ ਹਟ ਜਾਂਦਾ ਏ, ਤਾਂ ਫਿਰ ਉਹ ਜਿਹੜੀ ਆ ਗੈਰ ਕੁਦਰਤੀ ਜਿਹੜੀਆਂ ਚੀਜ਼ਾਂ ਕਰਨੀਆਂ ਸ਼ੁਰੂ ਕਰ ਦਿੰਦੇ ਆ। ਨੌਜਵਾਨ ਅਤੇ ਜਿਹੜੇ ਹੋਰ ਵੀ ਵਿਅਕਤੀ ਹੁੰਦੇ ਆ, ਜਦੋਂ ਨਸ਼ੇ ਦੀ ਆੜ ਵਿੱਚ ਆ ਜਾਂਦੇ ਆ ਤਾਂ ਉਹਨਾਂ ਨੂੰ ਪਤਾ ਨਹੀਂ ਲੱਗਦਾ ਅਸੀਂ ਕੀ ਸਹੀ ਕਰ ਰਹੇ ਹਾਂ, ਕੀ ਗਲਤ ਕਰ ਰਹੇ ਹਾਂ। ਤਾਂ ਇਹੀ ਖਬਰ ਇੱਕ ਸਾਹਮਣੇ ਆ ਰਹੀ ਹੈ, ਚੰਡੀਗੜ੍ਹ ਦੇ ਵਿੱਚ ਇੱਕ 10 ਸਾਲਾਂ ਦੀ ਕੁੜੀ ਦੇ ਨਾਲ ਜਬਰ ਜਨਾਹ ਹੋਇਆ ਹੈ। ਤਾਂ ਦੱਸਿਆ ਇਹ ਵੀ ਜਾ ਰਿਹਾ ਹੈ ਕਿ ਅਤੇ ਸੋਚਣ ਵਾਲੀ ਇਹ ਗੱਲ ਆ ਕਿ ਜਿਹੜੀ ਅੱਜ ਕੱਲ੍ਹ ਦੀ ਸਮਾਜ ਦੀ ਪੀੜ੍ਹੀ ਹੈ ਕਿੱਧਰ ਨੂੰ ਜਾ ਰਹੀ ਆ। ਇਹ ਜਿਹੜੀਆਂ ਬਲਾਤਕਾਰ, ਜਬਰ ਜਨਾਹ ਦੇ ਨਾਲ ਹਰ ਸਾਲ, ਹਰ ਮਹੀਨੇ, ਅੱਧੇ ਘੰਟੇ, ਮਿੰਟਾਂ ਸਕਿੰਟਾਂ ਬਾਅਦ ਜਿਹੜੀਆਂ ਬਹੁਤ ਹੀ ਜ਼ਿਆਦਾ ਖਬਰਾਂ ਆਉਂਦੀਆਂ ਨੇ। 4 ਸਾਲ ਦੀ ਬੱਚੀ ਤੋਂ ਲੈ ਕੇ 90 ਸਾਲ ਦੀਆਂ ਔਰਤਾਂ ਦੇ ਨਾਲ ਜਿਹੜਾ ਜਬਰ ਜਨਾਹ ਹੁੰਦਾ ਹੈ, ਬਲਾਤਕਾਰ ਹੁੰਦੇ ਆ। ਪਰ ਜਿਹੜੇ ਨੌਜਵਾਨ ਆ ਉਹਨਾਂ ਨੂੰ ਸੋਚਣਾ ਚਾਹੀਦਾ ਕਿ ਵੀ ਸਾਨੂੰ ਕੰਮ ਕਰਨਾ ਕੀ ਚਾਹੀਦਾ ਅਤੇ ਅਸੀਂ ਕਰ ਕੀ ਰਹੇ ਹਾਂ। ਇਹਦੇ ਨਾਲ ਜਦੋਂ ਕੁੜੀਆਂ ਅਤੇ ਔਰਤਾਂ ਜਦੋਂ ਬਾਹਰ ਕੰਮ ਕਰਨ ਜਾਂਦੀਆਂ ਨੇ ਤਾਂ ਦਿਲ ਜਿਹੜਾ ਡਰਦਾ ਰਹਿੰਦਾ ਕਿ ਸਾਡੇ ਨਾਲ ਕੋਈ ਵੀ ਇੱਦਾਂ ਦੀ ਜਿਹੜੀ ਘਟਨਾ ਨਾ ਵਾਪਰ ਜੇ। ਅਤੇ ਜਿਹੜੀਆਂ ਕੁੜੀਆਂ ਬਾਹਰ ਜਾ ਕੇ ਆਪਣਾ ਫਿਊਚਰ ਬਣਾਉਣਾ ਚਾਹੁੰਦੀਆਂ ਨੇ, ਆਪਣੀ ਲਾਈਫ 'ਚ ਸਕਸੈਸਫੁਲ ਹੋਣਾ ਚਾਹੁੰਦੀਆਂ ਨੇ ਅਤੇ ਇੰਨੇ ਸੁਪਨੇ ਉਹਨਾਂ ਦੇ ਸਜੋਏ ਹੁੰਦੇ ਆ, ਪਰ ਇਹ ਜਿਹੜੀ ਘਟਨਾ, ਇੱਦਾਂ ਦੀਆਂ ਘਟਨਾ ਜਦੋਂ ਉਹਨਾਂ ਦੇ ਘਰ ਦੇ ਸੁਣਦੇ ਆ ਤਾਂ ਉਹਨਾਂ ਕੁੜੀਆਂ ਨੂੰ ਘਰੋਂ ਬਾਹਰ ਨਿਕਲਣਾ ਜਿਹੜਾ ਮੁਸ਼ਕਲ ਹੋ ਜਾਂਦਾ ਅਤੇ ਘਰਦਿਆਂ ਦੇ ਮਨ 'ਚ ਡਰ ਬੈਠਾ ਰਹਿੰਦਾ ਕਿ ਸਾਡੀ ਕੁੜੀ ਦੇ ਨਾਲ ਵੀ ਇੱਦਾਂ ਦੀ ਕੋਈ ਘਟਨਾ ਨਾ ਵਾਪਰ ਜੇ, ਜਿਹਦੇ ਕਰਕੇ ਕੁੜੀਆਂ, ਔਰਤਾਂ ਬਹੁਤ ਜ਼ਿਆਦਾ ਜਿਹੜੇ ਉਹਨਾਂ ਸੁਪਨੇ ਸਜੋਏ ਹੁੰਦੇ ਆ, ਸੁਪਨੇ ਦੇਖੇ ਹੁੰਦੇ ਆ, ਉਹ ਸਾਰੇ ਇੱਕ ਮਿੰਟ ਸਕਿੰਟ ਦੇ ਵਿੱਚ ਚੂਰੋ ਚੂਰ ਹੋ ਜਾਂਦੇ ਆ। ਤੁਹਾਨੂੰ ਦੱਸ ਦਈਏ ਕਿ ਇਹ ਜਿਹੜੀ ਖਬਰ ਆ ਚੰਡੀਗੜ੍ਹ ਤੋਂ ਆ ਰਹੀ ਹੈ। ਦੱਸਿਆ ਇਹ ਜਾ ਰਿਹਾ ਕਿ ਇੱਕ 10 ਸਾਲ ਦੀ ਬੱਚੀ, ਜਿਹੜੀ ਨਾਬਾਲਗ ਬੱਚੀ ਆ, ਉਸ ਦੇ ਨਾਲ ਜਬਰ ਜਨਾਹ ਹੋ ਜਾਂਦਾ ਹੈ। ਤਾਂ ਇਹ ਜਬਰ ਜਨਾਹ ਜਿਹੜਾ ਇੱਕ ਨਸ਼ੇੜੀ ਵਿਅਕਤੀ ਵੱਲੋਂ ਹੋ ਜਾਂਦਾ, ਦੱਸਿਆ ਜਾ ਰਿਹਾ ਕਿ ਇੱਕ ਜਿਹੜਾ ਵਿਅਕਤੀ ਆ ਉਹ ਨਸ਼ੇ ਦੀ ਆੜ ਵਿੱਚ ਜਿਹੜੀ 10 ਸਾਲਾਂ ਦੀ ਬੱਚੀ ਦੇ ਨਾਲ ਜਬਰ ਜਨਾਹ ਕਰਦਾ ਤੇ ਆਪਣੇ ਪੂਰੇ ਸਮਾਜ ਲਈ ਬਹੁਤ ਹੀ ਦਰਦਨਾਕ ਤੇ ਸ਼ਰਮਸ਼ਾਰ ਕਰਨ ਵਾਲੀ ਖਬਰ ਆ ਕਿ ਜਿਹੜੀ ਅੱਜ ਕੱਲ੍ਹ ਦੀ ਪੀੜ੍ਹੀ ਆ ਆਪਣੇ ਫਿਊਚਰ ਬਣਾਉਣ ਦੀ ਬਜਾਏ ਉਹ ਕਿੱਧਰ ਗਲਤ ਰਾਹ ਜਾ ਰਹੀ ਆ। ਨਸ਼ਿਆਂ ਦੀ ਆੜ ਦੇ ਵਿੱਚ ਆ ਕੇ ਫਿਰ ਉਹਨਾਂ ਨੂੰ ਪਤਾ ਨਹੀਂ ਲੱਗਦਾ ਵੀ ਅਸੀਂ ਕੀ ਸਹੀ ਕਰ ਰਹੇ ਹਾਂ, ਕੀ ਗਲਤ ਕਰ ਰਹੇ ਆ। ਇਹ ਇਕੱਲੀ ਨਸ਼ੇੜੀਆਂ ਦੇ ਲਈ ਨਹੀਂ ਗੱਲ ਆ ਰਹੀ, ਪਰ ਉਹ ਜਿਹੜੇ ਸੋਚ ਸਮਝ ਕੇ ਜਿਹੜੇ ਨੌਜਵਾਨ ਚੱਲਦੇ ਆ, ਪਰ ਉਹਨਾਂ ਦਾ ਵੀ ਇਹੀ ਆ ਗਈ ਜੇ ਅੱਜ ਕੱਲ੍ਹ ਜਿਹੜੇ ਗੈਰ ਕੁਦਰਤੀ ਜਿਹੜੇ ਕੰਮ ਸ਼ੁਰੂ ਕਰ ਦਿੱਤੇ ਆ ਗਏ, ਤਾਂ ਇਸ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਕਿ ਇੱਕ ਚੰਡੀਗੜ੍ਹ ਦੇ ਵਿੱਚ ਨਸ਼ੇੜੀ ਵਿਅਕਤੀ ਨੇ 10 ਸਾਲਾਂ ਦੀ ਜਿਹੜੀ ਬੱਚੀ ਆ ਉਹਦੇ ਨਾਲ ਜਬਰ ਜਨਾਹ ਕੀਤਾ ਹੈ, ਜਿਹੜਾ ਕਿ ਬਹੁਤ ਹੀ ਮੰਦਭਾਗੀ ਖਬਰ ਹੈ। ਇਸ ਘਟਨਾ ਨੂੰ ਜਦੋਂ ਸਾਰੇ ਘਰ ਦੇ ਸੁਣਦੇ ਆ ਤੇ ਜਦੋਂ ਕੁੜੀਆਂ ਬਾਹਰ ਅੰਦਰ ਆਪਣਾ ਫਿਊਚਰ ਬਣਾਉਣ ਲਈ ਜਾਂਦੀਆਂ ਨੇ, ਜੋਬ ਕਰਨ ਲਈ ਜਾਂਦੀਆਂ ਨੇ, ਤਾਂ ਉਹਨਾਂ ਸਾਰੀਆਂ ਔਰਤਾਂ ਦੇ ਵਿੱਚ ਮਨ ਦੇ ਵਿੱਚ ਇਹੀ ਡਰ ਰਹਿੰਦਾ ਕਿ ਸਾਡੇ ਨਾਲ ਵੀ ਇੱਦਾਂ ਦੀ ਕੋਈ ਘਟਨਾ ਜਿਹੜੀ ਨਾ ਵਾਪਰ ਜੇ। ਕਈਆਂ ਕੁੜੀਆਂ ਦੇ ਬਹੁਤ ਜ਼ਿਆਦਾ ਸੁਪਨੇ ਹੁੰਦੇ ਆ, ਜਦੋਂ ਉਹਨਾਂ ਦੇ ਘਰ ਦੇ ਇੱਦਾਂ ਦੀਆਂ ਖਬਰਾਂ ਸੁਣਦੇ ਆ ਤਾਂ ਉਹ ਡਰ ਜਾਂਦੇ ਤੇ ਕੁੜੀਆਂ ਨੂੰ ਘਰੋਂ ਬਾਹਰ ਨਹੀਂ ਨਿਕਲਣ ਦਿੰਦੇ, ਜਿਹਦੇ ਕਰਕੇ ਕੁੜੀਆਂ ਦੇ ਸਾਰੇ ਸੁਪਨੇ ਜਿਹੜੇ ਟੁੱਟ ਜਾਂਦੇ ਆ। ਇੱਕ ਮਿੰਟ ਸਕਿੰਟ ਦੇ ਵਿੱਚ ਸਾਰੇ ਸੁਪਨੇ ਜਿਹੜੇ ਉਹਨਾਂ ਦੇ ਚੂਰੋ ਚੂਰ ਹੋ ਜਾਂਦੇ ਆ। ਤੁਹਾਨੂੰ ਦੱਸ ਦਈਏ ਕਿ ਇਹ ਜਿਹੜੀ ਖਬਰ ਹੈ ਚੰਡੀਗੜ੍ਹ ਤੋਂ ਆ ਰਹੀ ਆ, ਇਕੱਲੀ ਇਹ ਜਿਹੜੀ ਖਬਰ ਆ ਚੰਡੀਗੜ੍ਹ ਤੋਂ ਨਹੀਂ ਆ ਰਹੀ, ਪੂਰੇ ਦੇਸ਼ ਭਰ ਦੇ ਵਿੱਚ ਹਰ ਸਾਲ, ਹਰ ਮਹੀਨੇ, ਹਰ ਘੰਟੇ, ਮਿੰਟ ਸਕਿੰਟਾਂ ਬਾਅਦ ਜਿਹੜੀ ਆ ਬਹੁਤ ਜ਼ਿਆਦਾ ਜਿਹੜੀਆਂ ਇੱਦਾਂ ਦੀਆਂ ਖਬਰਾਂ ਬਲਾਤਕਾਰ ਦੇ ਨਾਲ, ਰੇਪ ਦੇ ਨਾਲ ਰਿਲੇਟਡ ਆਉਂਦੀਆਂ ਰਹਿੰਦੀਆਂ ਨੇ। ਤੇ ਜਦੋਂ ਘਰ ਦੇ ਇੱਦਾਂ ਖਬਰਾਂ ਬਾਰੇ ਸੁਣਦੇ ਆ ਤਾਂ ਉਹ ਜਿਹੜੇ ਆਗੇ ਟੈਨਸ਼ਨ ਦੇ ਵਿੱਚ ਆ ਜਾਂਦੇ ਤੇ ਕੁੜੀਆਂ ਨੂੰ ਘਰੋਂ ਬਾਹਰ ਨਿਕਲਣਾ ਜਿਹੜਾ ਮੁਸ਼ਕਲ ਹੋ ਜਾਂਦਾ ਹੈ ਤੇ ਜਿਹਦੇ ਕਰਕੇ ਉਹਨਾਂ ਦੇ ਸੁਪਨੇ ਜਿਹੜੇ ਹੁੰਦੇ ਆ ਉਹ ਸਾਰੇ ਚੂਰੋ ਚੂਰ ਹੋ ਜਾਂਦੇ ਆ, ਸਾਰੇ ਸੁਪਨੇ ਜਿਹੜੇ ਹੁੰਦੇ ਆ ਉਹ ਟੁੱਟ ਜਾਂਦੇ ਆ। ਤਾਂ ਪਰ ਆਪਾਂ ਨੂੰ ਇਹ ਸੋਚ ਸਮਝ ਕੇ ਚੱਲਣਾ ਚਾਹੀਦਾ ਹੈ ਕਿ ਸਾਨੂੰ ਕੁੜੀਆਂ ਦੀ ਵੀ ਰਿਸਪੈਕਟ ਕਰਨੀ ਚਾਹੀਦੀ ਹੈ, ਉਹਨਾਂ ਨੂੰ ਇੱਜ਼ਤ ਦੇਣੀ ਚਾਹੀਦੀ ਹੈ, ਨਾ ਕਿ ਉਹਨਾਂ ਦੀ ਇੱਜ਼ਤ ਨਾਲ ਖਿਲਵਾੜ ਕਰਨਾ ਚਾਹੀਦਾ ਹੈ। ਤੁਹਾਨੂੰ ਦੱਸ ਦਈਏ, ਇਹ ਜਿਹੜੀ ਖਬਰ ਆ ਚੰਡੀਗੜ੍ਹ ਤੋਂ ਆ ਰਹੀ ਆ। ਦੱਸਿਆ ਇਹ ਜਾ ਰਿਹਾ ਕਿ ਨਸ਼ੇ ਦੀ ਆੜ ਵਿੱਚ ਇੱਕ ਵਿਅਕਤੀ ਨੇ 10 ਸਾਲਾਂ ਦੀ ਕੁੜੀ ਦੇ ਨਾਲ ਜਬਰ ਜਨਾਹ ਕੀਤਾ। ਪਰ ਸੋਚਣ ਵਾਲੀ ਗੱਲ ਇਹ ਆ ਕਿ ਜਦੋਂ ਉਹ ਇਹ ਗਲਤ ਕੰਮ ਕਰ ਰਿਹਾ ਸੀ, ਉਸ ਦੇ ਅੰਦਰ ਜਿਹੜੀ ਜ਼ਮੀਰ ਹੁੰਦੀ ਆ ਵੀ ਉਹਨੂੰ ਕਿਵੇਂ ਅਲਾਓ ਕਰ ਦਿੱਤਾ ਇੱਦਾਂ ਗਲਤ ਕੰਮ ਕਰਨ ਦੇ ਲਈ। ਮੰਨਦੇ ਆ ਕਿ ਲੋਕੀ ਜ਼ਿਆਦਾਤਰ ਜਦੋਂ ਨਸ਼ੇ ਦੇ ਵਿੱਚ ਹੁੰਦੇ ਆ ਤੇ ਉਹਨਾਂ ਨੂੰ ਨਹੀਂ ਪਤਾ ਲੱਗਦਾ ਵੀ ਅਸੀਂ ਕੀ ਕਰ ਰਹੇ ਆ, ਕੀ ਨਹੀਂ ਕਰ ਰਹੇ, ਪਰ ਲੋਕਾਂ ਨੂੰ ਆਪਦੀ ਜਿਹੜੀ ਬੁੱਧੀ ਹੁੰਦੀ ਆ ਉਹਨੂੰ ਸਹੀ ਟਿਕਾਣੇ ਰੱਖਣਾ ਚਾਹੀਦਾ ਹੈ। ਇੰਨਾ ਤਾਂ ਆਪਣੇ ਆਪ ਨੂੰ ਸੰਭਾਲ ਕੇ ਰੱਖਣਾ ਚਾਹੀਦਾ ਹੈ ਕਿ ਵੀ ਅਸੀਂ ਕੀ ਕੰਮ ਗਲਤ ਕਰ ਰਹੇ ਤੇ ਕੀ ਸਹੀ ਕਰ ਰਹੇ ਹਾਂ। ਤੇ ਜਦੋਂ ਇੱਦਾਂ ਦੀਆਂ ਖਬਰਾਂ ਆਉਂਦੀਆਂ ਨੇ ਪੂਰੇ ਦੇਸ਼ ਭਰ ਦੇ ਵਿੱਚ, ਜਿਹੜੀਆਂ ਔਰਤਾਂ ਹੁੰਦੀਆਂ ਨੇ ਉਹਨਾਂ ਦੇ ਮਨਾਂ ਦੇ ਵਿੱਚ ਡਰ ਬੈਠ ਜਾਂਦੇ ਆ ਤੇ ਉਹਨਾਂ ਦੇ ਜਿਹੜੇ ਘਰ ਦੇ ਵੀ ਹੁੰਦੇ ਆ ਕੁੜੀਆਂ ਨੂੰ ਘਰੋਂ ਬਾਹਰ ਨਿਕਲਣ ਨਹੀਂ ਦਿੰਦੇ। ਤੇ ਫਿਰ ਜੇਕਰ ਆਪਣਾ ਸਮਾਜ ਨਾ ਸੁਧਰਿਆ, ਜੇ ਇਹੀ ਗਲਤੀਆਂ ਕਰਦਾ ਰਿਹਾ, ਤਾਂ ਜਿਹੜੀਆਂ ਕੁੜੀਆਂ ਦਾ ਘਰੋਂ ਬਾਹਰ ਨਿਕਲਣਾ ਬੰਦ ਵੀ ਹੋ ਸਕਦਾ ਹੈ ਤੇ ਉਹਨਾਂ ਦੇ ਜਿਹੜੇ ਹੋਰ ਸੁਪਨੇ ਹੁੰਦੇ ਉਹ ਟੁੱਟ ਵੀ ਸਕਦੇ। ਤੇ ਸ਼ਾਇਦ ਮੈਨੂੰ ਲੱਗਦਾ ਜੇਕਰ ਇੱਦਾਂ ਦੀਆਂ ਘਟਨਾ ਵਾਪਰਦੀਆਂ ਰਹੀਆਂ ਤਾਂ ਕੁੜੀਆਂ ਨੂੰ ਘਰ ਦੇ ਜਿਹੜੇ ਆ ਪੜ੍ਹਨ ਲਈ ਵੀ ਭੇਜਿਆ ਨਹੀਂ ਕਰਨਗੇ। ਤਾਂ ਆਪਾਂ ਨੂੰ ਸੋਚਣਾ ਚਾਹੀਦਾ, ਆਪਣਾ ਆਪਦੇ ਲਈ ਨਹੀਂ ਸੋਚਣਾ ਚਾਹੀਦਾ, ਆਪਾਂ ਨੂੰ ਸਾਰਿਆਂ ਦੇ ਲਈ ਸੋਚਣਾ ਚਾਹੀਦਾ। ਤੇ ਇਹ ਜਿਹੜੀ ਖਬਰ ਆ ਚੰਡੀਗੜ੍ਹ ਤੋਂ ਆ ਰਹੀ ਆ, ਦੱਸਿਆ ਇਹ ਜਾ ਰਿਹਾ ਕਿ ਇੱਕ ਨਸ਼ੇੜੀ ਨੇ 10 ਸਾਲਾਂ ਦੀ ਬੱਚੀ ਦੇ ਨਾਲ ਜਿਹੜਾ ਜਬਰਨ ਜਨਾਹ ਕੀਤਾ ਹੈ, ਤਾਂ ਪੁਲਿਸ ਨੇ ਜਿਹੜਾ ਮਾਮਲਾ ਦਰਜ ਕਰ ਲਿਆ ਹੈ, ਤਾਂ ਹੁਣ ਉਸ ਦੇ ਉੱਪਰ 65 ਨੰਬਰ ਧਾਰਾ ਜਿਹੜੀ ਲਗਾ ਦਿੱਤੀ ਗਈ ਹੈ, ਤਾਂ ਅਗਲੀ ਜਿਹੜੀ ਕਾਰਵਾਈ ਬਣਦੀ ਆ ਉਹ ਪੁਲਿਸ ਨੇ ਸ਼ੁਰੂ ਕਰ ਦਿੱਤੀ ਗਈ ਆ। ਤੁਹਾਡਾ ਇਸ ਪ੍ਰਤੀ ਕੀ ਵਿਚਾਰ ਹੈ? ਤੁਸੀਂ ਆਪਣਾ ਕਮੈਂਟ ਅਤੇ ਵਿਚਾਰ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ।